ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਅੱਜ ਆਫਰ ਦੇ ਵਿੱਚ ਲੈ ਕੇ ਆਏ ਆਪਾਂ ਡਿਜ਼ਾਈਨਰ ਪੀਸ ਹੈ ਜੀ, ਬੜਾ ਸੋਹਣਾ ਆਰਟੀਕਲ ਹੈ, ਫੁੱਲ ਡਿਮਾਂਡ ਦੇ ਵਿੱਚ ਆਰਟੀਕਲ। ਬੇਸ ਹੈਗਾ Organza Simmar, ਇਹਦਾ ਕੱਲਾ ਕੱਲਾ ਥ੍ਰੈਡ ਬੜਾ ਸੋਹਣਾ ਲੱਗਿਆ ਹੋਇਆ ਜੀ, ਪੂਰਾ ਪਾਰਟੀ ਵੇਅਰ ਦੇ ਵਿੱਚ ਡਿਜ਼ਾਈਨਿੰਗ ਹੈ। ਸਲਵਾਰ ਦਾ ਕੱਪੜਾ ਪਲੇਨ ਰਹੂਗਾ ਜੀ ਔਰ ਦੁਪੱਟਾ ਫੁੱਲ ਹੈਵੀ ਰਹੂਗਾ। ਉੱਪਰ ਗਲੇ ਦੇ ਉੱਤੇ ਜਿਹੜਾ ਵਰਕ ਹੈ, ਬਹੁਤ ਹੈਵੀ ਵਰਕ ਕੀਤਾ ਹੋਇਆ ਹੈ। ਦੁਪੱਟਾ ਫੁੱਲ ਹੈਵੀ ਦੇ ਵਿੱਚ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣਾ ਪੀਸ ਹੈ। ਜਿਹਨੇ ਕਿਸੇ ਨੇ ਵੀ ਆਰਡਰ ਕਰਨਾ ਜੀ, ਆਪਾਂ ਨੂੰ WhatsApp ਤੇ ਆਰਡਰ ਕਰੋ। ਰੇਟ ਰਹੂਗਾ ਇਹਦਾ ਸਤਾਈ ਸੌ ਪੰਜਾਹ ਰੁਪਏ ਰੇਟ ਰਹੂਗਾ। ਇਹ ਸੂਟ ਚਾਰ ਹਜ਼ਾਰ ਪੈਂਤੀ ਸੌ ਰੁਪਏ ਦਾ ਵਿਕਦਾ ਬਾਜ਼ਾਰ ਦੇ ਵਿੱਚ, ਆਪਣਾ ਰੇਟ ਹੈਗਾ ਸਤਾਈ ਸੌ ਪੰਜਾਹ ਰੁਪਏ। ਬੇਸ ਜਿਹੜਾ ਹੈਗਾ ਜੀ ਇਹਦਾ Organza Simmar ਹੈ, ਕੱਪੜੇ ਦੇ ਵਿੱਚ ਹਲਕੀ ਜਿਹੀ ਸ਼ਾਈਨਿੰਗ ਹੁੰਦੀ ਹੈ। ਪਿਸਟਲ ਕਲਰ ਨੇ ਜੀ ਰੰਗਾਂ ਵਿੱਚ ਦੀ ਦਿਖਾਉਂਦੇ ਤੁਹਾਨੂੰ, ਤਿੰਨ ਰੰਗ ਨੇ ਇਹਦੇ, ਤਿੰਨੇ ਰੰਗ ਬੜੇ ਸੋਹਣੇ ਰੰਗ ਨੇ। ਲੋ ਡਿਜ਼ਾਈਨ ਚੈੱਕ ਕਰ ਲਓ, ਫੁੱਲ ਹੈਵੀ ਦੇ ਵਿੱਚ ਹੈ ਡਿਜ਼ਾਈਨ ਔਰ ਦੁਪੱਟਾ ਵੀ ਪੂਰਾ ਸ਼ਾਨਦਾਰ। ਦੇਖੋ ਦੁਪੱਟਾ ਖੁੱਲ੍ਹਾ ਡੁੱਲਾ ਦੁਪੱਟਾ ਜੀ, ਢਾਈ ਮੀਟਰ ਦਾ ਦੁਪੱਟਾ ਪੂਰਾ, ਸਾਰਾ ਦੁਪੱਟੇ ਤੇ ਫੋਰ ਸਾਈਡ ਵਰਕ ਕੀਤਾ ਹੋਇਆ, ਹੈਵੀ ਗਲਾ। ਥਰਡ ਕਲਰ ਆ ਗਿਆ ਆਪਣਾ ਗ੍ਰੀਨ ਮਹਿੰਦੀ ਕਲਰ। ਸਤਾਈ ਸੌ ਪੰਜਾਹ ਰੁਪਏ ਰੇਟ ਰਹੂਗਾ ਜੀ। ਸਕਰੀਨਸ਼ਾਟ WhatsApp ਤੇ ਸੈਂਡ ਕਰੋ ਜੀ ਸਾਨੂੰ, ਤੁਹਾਨੂੰ ਘਰੇ ਬੈਠੇ ਪਹੁੰਚਾ ਦਾਂਗੇ ਆਪਾਂ ਸੂਟ। ਬੜਾ ਸੋਹਣਾ ਆਰਟੀਕਲ ਹੈ।